ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ੍ਰੀ ਨਾਨਕ ਪਦ ਪੰਕਜ ਬੰਦਨ ਪਦ
ਪੰਕਜ ਬੰਦਨ।
ਸਿਮਰੋ ਅੰਗਦ ਦੁਖ ਨਿਕੰਦਨ। ਅਮਰਦਾਸ ਗੁਰ ਹਿਰਦੈ ਨਿਤ ਧਿਆਵੋ, ਹਿਰਦੈ ਨਿਤ
ਧਿਆਵੋ।
ਸ੍ਰੀ ਗੁਰੂ ਰਾਮਦਾਸ ਗੁਣ ਗਾਵੋ।
ਗਾਵੋ।
ਸ੍ਰੀ ਅਰਜਨ ਬਿਗਨਨ ਕੇ ਨਾਸ਼ਕ ਬਿਗਨਨ ਕੇ
ਨਾਸਕ।
ਹਰਿ ਗੋਬਿੰਦ ਸ਼ੁਭ ਸੁਮਤ ਪਰਗਾਸ਼ਕ। ਸ੍ਰੀ ਹਰਿ ਬੰਧੋ ਕਰ ਅਨੁਰਾਗ ਬੰਧੋ ਕਰ
ਅਨੁਰਾਗ।
ਏਕੰਕਾਰਾ ਸਤਿਗੁਰੂ ਜਹ ਪ੍ਰਸਾਦ ਸਚ ਹੋਏ। ਵਾਹਿਗੁਰੂ ਜੀ ਕੀ ਫਤਿਹ ਹੈ ਬਿਗਨ ਬਿਨਾਸਨ
ਸੋਏ।
ਵਾਹਿਗੁਰੂ ਜੀ ਕੀ ਫਤਿਹ ਹੈ ਬਿਗਨ ਬਿਨਾਸਨ ਸੋਏ।
ਸਤਨਾਮ ਸ੍ਰੀ ਵਾਹਿਗੁਰੂ ਜੀ। ਰਿਪਸ ਮੁਖ ਬਾਂਧ ਕਰ ਟੋਲ ਬਰਿੰਦ, ਹੋਏ ਕਰੇ ਗੁਰੂ ਸ੍ਰੀ ਹਰਿ ਗੋਬਿੰਦ। ਤੀਰਨ ਮਗਾਏ ਪਰ ਕਰ ਨਿਖੰਗ, ਜਨਗਨ ਮਟੋਰ ਪਰ ਵਿਸੇ ਭੁਜੰਗ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰਤਾ ਗੱਦੀ ਤੇ ਸੁਭਾਏ ਮਾਨ ਸ਼ਬਦ ਗੁਰ ਪੀਰਾ ਗਹਿਰ ਗੰਭੀਰਾ ਸਤਿਗੁਰੂ ਦੇ ਅੰਦਰ ਵੱਡੀ ਤਦਾਦ ਦੇ ਵਿੱਚ ਤੁਰਕ ਸੈਨਿਕ ਮਾਰੇ ਗਏ। ਜਿਹੜੇ ਬਾਕੀ ਬਚੇ ਨਾ, ਉਹਨਾਂ ਜਦੋਂ ਰਣ ਖੇਤਰ ਵੱਲ ਨਿਗਾਹ ਮਾਰ ਕੇ ਵੇਖਿਆ ਤੇ ਬੜੇ ਹੈਰਾਨ ਹੋਏ। ਮਨ ਵਿੱਚ ਸੋਚਣ ਲੱਗੇ ਵੀ ਇੰਨੀ ਵੱਡੀ ਤਦਾਦ ਦੇ ਵਿੱਚ ਸਾਡੇ ਤੁਰਕ ਸੈਨਿਕ ਸਾਥੀ ਮਾਰੇ ਜਾ ਚੁੱਕੇ ਨੇ, ਵੀ ਦੂਜੇ ਪਾਸੇ ਤਾਂ ਗੁਰੂ ਦੇ ਪਾਸ ਜਿਹੜੀਆਂ ਫੌਜਾਂ ਨੇ ਉਹਨਾਂ ਦੀ ਗਿਣਤੀ ਵੀ ਕੋਈ ਜ਼ਿਆਦਾ ਨਹੀਂ ਜਾਪਦੀ।
ਵੀ ਸਾਡਾ ਐਡਾ ਭਾਰੀ ਨੁਕਸਾਨ ਕਿਵੇਂ ਹੋ ਗਿਆ, ਕਿਉਂਕਿ ਸਾਰਾ ਰਣ ਖੇਤਰ ਤੁਰਕ ਸੈਨਿਕਾਂ ਦੀਆਂ ਲੋਥਾਂ ਦੇ ਨਾਲ ਭਰਿਆ ਪਿਆ। ਕਿਤੇ ਤੁਰਕ ਸੈਨਿਕਾਂ ਦੇ ਸਿਰਾਂ ਦੇ ਢੇਰ ਪਏ ਨੇ, ਕਿਤੇ ਲੋਥਾਂ ਦੇ ਢੇਰ ਲੱਗੇ।